ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਖਾਲਸਾ ਜੀ ਅੱਜ ਆਪਾਂ ਬੇਅਦਬੀਆਂ ਵਾਲੇ ਕੇਸ ਦੇ ਵਿੱਚ ਖਟੜਾ ਜਿਹੜੇ ਆਈਜੀ ਸੀਗੇ, ਜਿਨ੍ਹਾਂ ਨੇ ਇਸ ਕੇਸ ਦੀ ਸਾਰੀ ਇਨਕੁਆਇਰੀ ਕੀਤੀ ਸੀਗੀ, ਉਹਨਾਂ ਦੀ ਸਿੰਘ ਸਾਹਿਬ ਦੇ ਨਾਲ ਮੁਲਾਕਾਤ ਤੋਂ ਬਾਅਦ ਸਰਕਾਰ ਜਾਂ ਅਕਾਲੀ ਦਲ ਜਾਂ ਹੋਰ ਕੌਣ-ਕੌਣ ਲੋਕ ਨੇ ਜਿਹੜੇ ਜਿਨ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ ਨੇਗੀਆਂ, ਇਹਦੇ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਨਾਲ ਦੀ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਦਾਲਤ ਵੱਲੋਂ ਟਾਈਟਲਰ ਦਾ ਜਿਹੜਾ ਕੇਸ ਹੈਗਾ, ਉਹਦੇ ਤੇ ਵੀ ਦੋਸ਼ ਆਇਦ ਹੋ ਗਏ ਨੇ। ਜਿਹੜਾ ਦਿੱਲੀ ਦੰਗਿਆਂ ਦਾ ਦੋਸ਼ੀ ਹੈ, ਦੰਗਿਆਂ ਦਾ ਨਹੀਂ ਮੈਂ ਕਹੂੰਗਾ, ਦਿੱਲੀ ਕਤਲੇਆਮ ਦਾ, ਜਿਹੜਾ ਸਿੱਖ ਕਤਲੇਆਮ ਦਾ ਦੋਸ਼ੀ ਹੈ, ਉਹਦੇ ਤੇ ਵੀ ਦੋਸ਼ ਤੈਅ ਹੋ ਗਏ ਨੇ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਹੁਤ ਹੀ ਅਹਿਮ ਦੋਨੇ ਗੱਲਬਾਤ ਆਪਾਂ ਕਰ ਰਹੇ ਹਾਂ, ਮੁੱਦੇ ਜਿਹੜੇ ਅਹਿਮ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਕਿ ਪਿਛਲੇ ਦਿਨੀਂ ਜਿਹੜੇ ਰਣਵੀਰ ਖਟੜਾ ਜੀ ਨੇ, ਜਿਹੜੇ ਆਈਜੀ ਹੁਣ ਰਿਟਾਇਰ ਹੋ ਚੁੱਕੇ ਨੇ, ਉਹ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਦੇ ਨਾਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਲ 2 ਘੰਟੇ ਬੰਦ ਕਮਰੇ ਦੇ ਵਿੱਚ ਮੁਲਾਕਾਤ ਕਰਦੇ ਨੇ ਔਰ ਸਾਰੀ ਜਿਹੜੀ ਜਾਣਕਾਰੀ ਆ ਉਹ ਉਹਨਾਂ ਨੂੰ ਮੁਹੱਈਆ ਕਰਵਾ ਦਿੰਦੇ ਨੇ, ਜਿਹਦੇ 'ਚ ਇੱਕ ਇੱਕ ਚੀਜ਼ ਜਿਹੜਾ ਪੁਆਇੰਟ ਹੈ ਉਹ ਉਹਨਾਂ ਦੇ ਅੱਗੇ ਰੱਖ ਦਿੰਦੇ ਨੇ। ਤੇ ਦੋਸਤੋ, ਉਹਦੇ 'ਚ ਜਿਹੜੀਆਂ ਪਹਿਲੀਆਂ ਸਰਕਾਰਾਂ ਦੇ ਮਤਲਬ ਉਹ ਨੇ, ਉਹ ਤਾਂ ਆਪਣੇ ਸਾਹਮਣੇ ਆਏ ਹੋਏ ਨੇ। ਜਿਵੇਂ ਮੰਨ ਲਓ ਤੁਸੀਂ ਅਕਾਲੀ ਦਲ ਦਾ ਜਿਹੜਾ ਮਤਲਬ ਹੈਗਾ ਸੁਖਬੀਰ ਸਿੰਘ ਬਾਦਲ ਦਾ ਰੋਲ ਹੈ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦਾ, ਜਿਹੜਾ ਕੈਪਟਨ ਆਪਣੇ ਗੁਟਕੇ ਨੂੰ ਚੱਕ ਕੇ ਸਹੁੰ ਖਾ ਕੇ ਉਸ ਤੋਂ ਬਾਅਦ ਉਹਨੇ ਕੁਝ ਨਹੀਂ ਕੀਤਾ। ਤੇ ਉਸ ਤੋਂ ਬਾਅਦ ਦੋਸਤੋ ਹੁਣ ਆਈ ਸੀ ਬਦਲਾਅ ਵਾਲੀ ਸਰਕਾਰ। ਬਦਲਾਅ ਵਾਲੀ ਸਰਕਾਰ ਨੂੰ ਕਿਉਂ ਕੰਬਣੀ ਛਿੜ ਗਈ? ਇਹਨਾਂ ਨੂੰ ਕਿਉਂ ਮਤਲਬ ਇਸ ਗੱਲ ਦਾ ਭੈ ਲੱਗਣ ਲੱਗ ਗਿਆ ਕਿ ਰਣਵੀਰ ਖਟੜੇ ਦੀ ਮੁਲਾਕਾਤ ਦੇ ਨਾਲ ਕੀ ਭਗਵੰਤ ਸਿੰਘ ਮਾਨ ਨੂੰ ਵੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾ ਸਕਦਾ ਹੈ? ਪਰ ਕਿਉਂ ਤਲਬ ਕੀਤਾ ਜਾ ਸਕਦਾ? ਉਹਦਾ ਕੀ ਦੋਸ਼ ਹੈ? ਉਹ ਤਾਂ ਉਦੋਂ ਹੈ ਹੀ ਨਹੀਂ ਸੀ ਮੁੱਖ ਮੰਤਰੀ। ਹਾਂ, ਹੁਣ ਉਹਦੇ ਬਾਰੇ ਜ਼ਿਕਰ ਕਰਦੇ ਹਾਂ ਕਿ ਉਹਨਾਂ ਦੀ 2.5 ਸਾਲ ਤੋਂ ਬਣੀ ਹੋਈ ਸਰਕਾਰ ਦੇ ਵਿੱਚ, ਜਿਹੜੇ ਕਿ ਵਾਅਦਾ ਕਰਕੇ ਉਹਨਾਂ ਨੇ ਸਰਕਾਰ ਬਣਾਈ ਸੀ, ਸਿੱਖਾਂ ਦੀਆਂ ਵੋਟਾਂ ਲਈਆਂ ਸੀਗੀਆਂ, ਔਰ ਇਸ ਤੋਂ ਬਾਅਦ ਉਹਨਾਂ ਦੀ ਕਾਰਗੁਜ਼ਾਰੀ ਕੀ ਹੈ? ਕੀ ਉਹਨਾਂ ਨੇ ਇਕੱਲਾ ਸਿਰਫ ਮਤਲਬ ਜਿਹੜਾ ਹੈਗਾ ਕੋਈ ਕਾਰਵਾਈ ਨਹੀਂ ਕੀਤੀ ਜਾਂ ਫਿਰ ਉਹਨਾਂ ਦੀ ਕੋਈ ਮਿਲੇ ਹੋਣ ਦੀ ਕਨਸੋ ਆ ਰਹੀ ਹੈ? ਇਹਦੇ ਬਾਰੇ ਤੁਹਾਡੇ ਨਾਲ ਦੋਸਤੋ ਸਾਂਝ ਪਾਉਣੇ ਆ। ਜਿਹੜੇ ਰਣਵੀਰ ਸਿੰਘ ਖਟੜਾ ਦੀ ਮੁਲਾਕਾਤ ਤੋਂ ਬਾਅਦ ਹੁਣ ਗੱਲਬਾਤ ਆਪਾਂ ਸੰਖੇਪ ਦੇ ਵਿੱਚ ਮੈਂ ਗੱਲ ਕਰੂੰ। ਪ੍ਰਦੀਪ ਕਲੇਰ, ਤੁਹਾਨੂੰ ਪਤਾ ਜਿਹੜਾ ਮੁੱਖ ਸਾਜ਼ਿਸ਼ਕਰਤਾ ਸੀਗਾ, ਉਹ ਪਕੜਿਆ ਜਾਂਦਾ ਗਾ। ਜਦੋਂ ਪ੍ਰਦੀਪ ਕਲੇਰ ਪਕੜਿਆ ਜਾਂਦਾ ਤਾਂ ਉਹ 164 ਦੇ ਬਿਆਨ ਦਰਜ ਕਰਵਾਉਂਦਾ ਤੇ ਉਹ ਸਾਰਾ ਕੁਝ ਦੱਸ ਦਿੰਦਾ। ਤੁਸੀਂ ਪੜ੍ਹਿਆ ਵੀ ਹੋਊਗਾ ਕਿ ਜਿਹੜੀ ਸਾਡੀ ਮੁਲਾਕਾਤ ਹੋਈ ਸੀਗੀ ਡੇਰਾ ਮੁਖੀ ਦੀ, ਜਿਹੜੀ ਉਹਦੀ ਬੇਟੀ ਬਣੀ ਹੋਈ ਆ, ਹਨੀਪ੍ਰੀਤ ਕੌਰ, ਰਕੇਸ਼ ਦਿੜਬਾ, ਮਹਿੰਦਰਪਾਲ ਬਿੱਟੂ, ਗੁਲਾਬ ਸਿੰਘ ਉਰਫ ਗੁਲਾਬੂ ਖਜ਼ਾਨਚੀ ਤੇ ਗੁਰਲੀਨ ਹਾਜ਼ਰ ਸਨ। ਤੇ ਇੱਥੇ ਉਹਨੇ ਕਿਹਾ ਕਿ ਹਨੀਪ੍ਰੀਤ ਨੇ ਕਿਹਾ ਸੀਗਾ ਕਿ ਜੇਕਰ ਉਹਨਾਂ ਨੇ ਸਾਡੇ ਗੁਰੂ ਦੇ, ਸਾਡੇ ਮਤਲਬ ਡੇਰਾ ਮੁਖੀ ਦੇ ਜਿਹੜੇ ਲੌਕਟ ਨੇ ਪੈਰਾਂ 'ਚ ਰੋਲੇ ਨੇ, ਤਾਂ ਇਹਨਾਂ ਦੇ ਗੁਰੂ ਨੂੰ ਵੀ ਪੈਰਾਂ ਦੇ ਵਿੱਚ ਰੋਲ ਦਿਓ। ਤੇ ਡੇਰਾ ਮੁਖੀ ਨੇ ਇਹ ਗੱਲ ਜਿਹੜੀ ਸੀਗੀ ਉਹਨਾਂ ਨੂੰ ਹਦਾਇਤ ਕੀਤੀ ਸੀ ਕਿ ਜੋ ਹਨੀਪ੍ਰੀਤ ਨੇ ਤੁਹਾਨੂੰ ਕਿਹਾਗਾ ਹੂਬਹੂ ਉਵੇਂ ਜ਼ਿਕਰ ਕੀਤਾ ਜਾਵੇ। ਇਹ ਦੋਸਤੋ ਜਿਹੜੀ ਗੱਲਬਾਤ ਆ, 164 ਦੇ ਬਿਆਨ ਦਾ ਮਤਲਬ ਤੁਸੀਂ ਸਮਝਦੇ ਹੋ, ਜਿਹੜੇ ਜੱਜ ਦੇ ਸਾਹਮਣੇ 164 ਦੇ ਬਿਆਨ ਦਿੱਤੇ ਜਾਂਦੇ ਨੇ, ਜਿਹੜਾ ਉਹਨਾਂ ਦੇ ਵਿੱਚ ਸ਼ਾਮਲ ਸੀਗਾ। ਇਹਨਾਂ ਗੱਲਾਂ ਨੂੰ ਦੋਸਤੋ ਇੱਕ ਸਾਲ ਹੋ ਚੁੱਕਿਆਗਾ। ਇੱਕ ਸਾਲ ਤੋਂ ਲੈ ਕੇ ਕੋਈ ਵੀ ਭਗਵੰਤ ਮਾਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤਾਂ ਫਿਰ ਮਿਲੇ ਹੋਣ ਦੀ ਕਿਉਂ ਆਪਾਂ ਨਹੀਂ ਮੰਨਾਂਗੇ ਗੱਲ? ਅੱਜ ਕੁਝ ਅਖਬਾਰਾਂ ਨੇ ਮੇਨ ਪੇਜ ਦੇ ਉੱਪਰ ਇਸ ਗੱਲ ਨੂੰ ਪ੍ਰਮੁੱਖਤਾ ਦੇ ਨਾਲ, ਮਤਲਬ ਪੂਰੀ ਸਟੋਰੀ ਨੂੰ ਛਾਪਿਆਗਾ ਕਿ ਭਗਵੰਤ ਸਿੰਘ ਮਾਨ ਇਸ ਗੱਲ ਦੇ ਕਿਵੇਂ ਹੁਣ ਕਿਵੇਂ ਕਿਵੇਂ ਮਤਲਬ ਦੋਸ਼ੀ ਨੇ, ਕਿਉਂਕਿ ਇਹਨਾਂ ਦੀ ਡੇਰਾ ਮੁਖੀਆਂ ਦੇ ਨਾਲ ਜਾਂ ਡੇਰਾ ਪ੍ਰੇਮੀਆਂ ਦੇ ਨਾਲ ਸਿਰਫ ਵੋਟਾਂ ਲੈਣ ਦੀ ਖਾਤਰ ਸਭ ਕੁਝ, ਜਿਵੇਂ ਪਹਿਲਾਂ ਸੁਖਬੀਰ ਬਾਦਲ ਉਹਨਾਂ ਨੇ ਕੀਤਾ ਸੀਗਾ, ਉਸੇ ਪੈਟਰਨ ਦੇ ਉੱਪਰ ਭਗਵੰਤ ਸਿੰਘ ਮਾਨ ਵੀ ਚੱਲ ਰਹੇ ਨੇ। ਹੁਣ ਤੁਹਾਨੂੰ ਸੁਣਾਉਣਾ ਦੋਸਤੋ, ਇਹ ਤਾਂ ਹੋ ਗਈ ਗੱਲ ਕਿ ਇਹਨਾਂ ਨੇ ਇੱਕ ਸਾਲ ਤੋਂ ਲੈ ਕੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਕੋਈ ਵੀ ਗੱਲਬਾਤ ਨਹੀਂ ਕੀਤੀ। ਲੇਕਿਨ ਦੋਸਤੋ, ਉਦੋਂ ਵੀ ਵੱਡੀ ਗੱਲਬਾਤ ਜਿਹੜੀ ਹੈਗੀ ਆ, ਉਹ ਇਹ ਹੈ ਕਿ ਮਈ 2022 ਤੋਂ ਜਿਹੜੀ ਫਾਈਲ ਹੈ, ਉਹ ਭਗਵੰਤ ਮਾਨ ਕੋਲੇ, ਯਾਨੀ ਕਿ ਗ੍ਰਹਿ ਮੰਤਰਾਲੇ ਦੇ ਵਿੱਚ ਪਈ ਹੋਈ ਹੈ, ਉਹਦੇ ਤੇ ਮਨਜ਼ੂਰੀ ਨਹੀਂ ਦਿੱਤੀ ਗਈ। ਭਗਵੰਤ ਸਿੰਘ ਮਾਨ ਜਿਹੜਾ ਕਿ ਲਲਕਾਰ ਲਲਕਾਰ ਕੇ ਕਹਿੰਦਾ ਸੀਗਾ, ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਇਹਨਾਂ ਦੋਸ਼ੀਆਂ ਨੂੰ ਹਵਾਲਾਤ ਦੇ ਵਿੱਚ ਦੇਵਾਂਗੇ, ਇਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ। ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਵਾਲੀ ਤਾਂ ਦੋਸਤੋ ਬਹੁਤ ਦੂਰ ਦੀ ਗੱਲ ਹੈ, ਲੇਕਿਨ ਉਸ ਫਾਈਲ ਦੇ ਉੱਪਰ ਸਾਈਨ ਤੱਕ ਨਹੀਂ ਕੀਤੇ ਗਏ। ਮਈ 2022, ਮਈ 2023, ਮਈ 2024, ਯਾਨੀ ਕਿ 2.25 ਸਾਲ ਹੋ ਚੱਲੇ ਨੇ, ਉਸ ਫਾਈਲ ਦੇ ਉੱਪਰ ਸਾਈਨ ਨਹੀਂ ਕੀਤੇ ਗਏ ਕਿ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾ ਸਕੇ। ਹੁਣ ਦੋਸਤੋ, ਇਹ ਸਾਰੀਆਂ ਗੱਲਾਂ ਜਿਹੜੀਆਂ ਰਣਵੀਰ ਖਟੜੇ ਵੱਲੋਂ ਜਦੋਂ ਸਾਰੀਆਂ ਨੰਗੀਆਂ ਕਰ ਦਿੱਤੀਆਂ ਗਈਆਂ ਨੇ ਤੇ ਹੁਣ ਇਹ ਪਬਲਿਕ ਡੋਮੇਨ ਦੇ ਵਿੱਚ ਆ ਗਈਆਂ ਨੇ। ਹੁਣ ਦੋਸਤੋ, ਤੁਹਾਨੂੰ ਅਗਲੀ ਗੱਲ ਦੱਸਦੇ ਹਾਂ, ਇਸ ਦੇ ਉੱਪਰ ਕੋਈ ਵੀ ਅਦਾਲਤ ਵੱਲੋਂ ਸਟੇ ਨਹੀਂ ਕੀਤੀ ਹੋਈ।
ਜੇਕਰ ਕੋਈ ਸਟੇ ਹੁੰਦੀ ਤਾਂ ਬਹਾਨਾ ਹੋ ਜਾਂਦਾ ਕਿ ਸਟੇ ਹੈ, ਲੇਕਿਨ ਕੋਈ ਸਟੇ ਨਹੀਂ, ਕੋਈ ਵੀ ਕਾਰਵਾਈ ਇਹ ਕਰ ਸਕਦੇ ਆ। ਲੇਕਿਨ ਅੱਜ ਤੱਕ ਜਦੋਂ ਕਿ ਤੁਹਾਨੂੰ ਪਤਾ ਸਿੱਟ ਵੱਲੋਂ ਜਿਹੜਾ ਡੇਰਾ ਮੁਖੀ ਹੈ, ਹਨੀਪ੍ਰੀਤ ਕੌਰ ਹੈ, ਇਹਨਾਂ ਸਾਰਿਆਂ ਨੂੰ ਸਿੱਟ ਵੱਲੋਂ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ ਗਾ। ਇਹਨਾਂ ਦੇ ਖਿਲਾਫ ਉਹਨਾਂ ਨੇ ਰਿਪੋਰਟ ਦੇ ਦਿੱਤੀ ਹੈ ਕਿ ਇਹਨਾਂ ਨੇ ਆਹ ਕੁਝ ਕੀਤਾ ਸੀਗਾ। ਲੇਕਿਨ ਦੋਸਤੋ, ਉਹਦੇ ਤੇ ਭਗਵੰਤ ਮਾਨ ਸਰਕਾਰ ਵੱਲੋਂ ਉਹਨਾਂ ਨੂੰ ਪਰਚਾ ਦਰਜ ਕਰਨਾ ਜਾਂ ਕਾਰਵਾਈ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ। ਅੱਜ ਤੱਕ ਇੱਕ ਵਾਰੀ ਵੀ ਡੇਰਾ ਮੁਖੀ ਨੂੰ ਜਾਂ ਕਿਸੇ ਹੋਰ ਨੂੰ ਸੰਮਣ ਤੱਕ ਨਹੀਂ ਕਰੇ ਗਏ। ਉਹਨਾਂ ਨੂੰ ਸਿੱਟ ਦੇ ਸਾਹਮਣੇ ਬੁਲਾਉਣ ਦੀ ਖਾਤਰ ਸੰਮਣ ਹੀ ਨਹੀਂ ਕੀਤੇ। ਹੁਣ ਦੋਸਤੋ, ਇਹਨੂੰ ਤੁਸੀਂ ਕਹੋਗੇ ਕਿ ਕੀ ਹੁਣ ਫਿਰ ਇਹ ਮਿਲੀ ਭੁਗਤ ਨਹੀਂ ਤਾਂ ਕੀ ਹੈ? ਉਹਦਾ ਕਾਰਨ ਕੀ ਹੈ ਦੋਸਤੋ? ਕਾਰਨ ਉਹ ਹੀ ਹੈ ਜੋ ਪਹਿਲਿਆਂ ਨੇ ਕੀਤਾਗਾ, ਉਹਨਾਂ ਦੀਆਂ ਵੋਟਾਂ ਲੈਣਾ। ਕਿਉਂਕਿ ਪਹਿਲਾਂ ਐਮਪੀ ਦੀਆਂ ਚੋਣਾਂ ਸੀਗੀਆਂ, ਸਰਕਾਰ ਬਣਨ ਤੋਂ ਬਾਅਦ ਵੋਟਾਂ ਉਸ ਵੇਲੇ ਵੀ ਲੈਣੀਆਂ ਸੀਗੀਆਂ, ਕਿਉਂਕਿ ਸਭ ਤੋਂ ਵੱਡਾ ਜਿਹੜਾ ਸਲਾਬਤਪੁਰ ਡੇਰਾ, ਉਹ ਆਪਾਂ ਨੂੰ ਪਤਾ ਮਾਲਵੇ ਦੇ ਵਿੱਚ ਆਉਂਦਾ ਹੈ ਤੇ ਉਹਦਾ ਜਿਹੜਾ ਅਸਰ ਸੀਗਾ ਉਹ ਸਿੱਧਾ ਹੀ ਸੰਗਰੂਰ ਵਾਲੀ ਸੀਟ ਦੇ ਉੱਪਰ ਪੈਂਦਾ ਸੀਗਾ। ਜੇਕਰ ਇਹ ਕਾਰਵਾਈ ਹੋ ਜਾਂਦੀ ਤਾਂ ਸੰਗਰੂਰ ਦੇ ਵਿੱਚ ਭਗਵੰਤ ਸਿੰਘ ਮਾਨ ਨੂੰ ਡੇਰਾ ਪ੍ਰੇਮੀਆਂ ਦੀ ਵੋਟ ਨਹੀਂ ਪੈਣੀ ਸੀ। ਇਸ ਚੀਜ਼ ਦੇ ਉੱਪਰ ਦੋਸਤੋ, ਹੁਣ ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਅਗਲੀ ਗੱਲ ਦੱਸਦਾ। ਇਹ ਅਸਲ ਦੇ ਵਿੱਚ ਆਪਾਂ ਕਹਿੰਦੇ ਨੇ ਯਾਰ ਲੀਡਰ ਕਾਰਵਾਈ ਕਰਦੇ ਕਿਉਂ ਨਹੀਂ, ਕਿਉਂ ਲੋਕਾਂ ਦੇ ਵਿੱਚ ਪਹਿਲਾਂ ਕਹੀਆਂ ਹੋਈਆਂ ਗੱਲਾਂ ਤੋਂ ਮੁੱਕਰ ਕਿਉਂ ਜਾਂਦੇ ਨੇ? ਇਹਦਾ ਦੋਸਤੋ ਇੱਕੋ ਇੱਕ ਕਾਰਨ ਹੈ, ਸਿਰਫ ਇੱਕ ਕਾਰਨ, ਜਿਹੜੀ ਕੁਰਸੀ ਦੀ ਲਾਲਸਾ, ਕੁਰਸੀ ਦੇ ਨਾਲ ਚਿਪਕੇ ਰਹਿਣਾ ਤੇ ਅਗਲੀ ਵਾਰ ਕੁਰਸੀ ਫੇਰ ਲੈਣਾ। ਇਹ ਜਿੰਨਾ ਚਿਰ ਕੋਈ ਵਿਅਕਤੀ ਇਸ ਚੀਜ਼ ਤੋਂ ਉੱਪਰ ਉੱਠ ਕੇ ਨਹੀਂ ਸੋਚੇਗਾ, ਕੋਈ ਕਾਰਵਾਈ ਨਹੀਂ ਕਰੇਗਾ। ਕਿਉਂਕਿ ਹਰ ਇੱਕ, ਜਿਵੇਂ ਹੁਣ ਇਹਨਾਂ ਨੂੰ ਹੀ ਲੈ ਲਓ, ਹੁਣ ਵਾਲੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੂੰ ਬੜੀ ਮੁਸ਼ਕਲ ਨਾਲ ਸੀਐਮ ਦੀ ਕੁਰਸੀ ਮਿਲੀ ਆ। ਇਹਨਾਂ ਨੂੰ ਸਿਰਫ ਇੱਕੋ ਇੱਕ ਮਤਲਬ ਹੈ ਕਿ ਮੇਰੀ ਸੀਐਮ ਦੀ ਕੁਰਸੀ ਬਰਕਰਾਰ ਰਹੇ। ਜੇ ਤਾਂ ਦੇਖੋ ਹੋਵੇ ਇਹ ਕਿ ਮੇਰਾ ਮੁੱਖ ਮੰਤਵ ਹੈ ਜਿਹੜਾ ਮੈਂ ਇਨਸਾਫ ਦਿਵਾਉਣਾ ਹੈ, ਮੈਂ ਲੋਕਾਂ ਦੇ ਨਾਲ ਖੜਨਾ, ਮੇਰੀ ਕੁਰਸੀ ਰਹੇ ਨਾ ਰਹੇ, ਮੈਂ ਡਟ ਕੇ ਲੋਕਾਂ ਨਾਲ ਖੜਨਾ। ਹਾਲਾਂਕਿ ਦੋਸਤੋ, ਇਹਦੇ ਲਈ ਇੱਛਾ ਸ਼ਕਤੀ ਦੀ ਜ਼ਰੂਰਤ ਹੁੰਦੀ ਆ। ਜੇਕਰ ਤੁਹਾਡੇ ਵਿੱਚ ਇੱਛਾ ਸ਼ਕਤੀ ਹੋਵੇ, ਮੈਂ ਇਹ ਕਹਿ ਸਕਦਾਗਾ ਕਿ ਇੱਕ ਵਾਰੀ ਤਾਂ ਕੁਰਸੀ ਜਾ ਸਕਦੀ ਆ, ਪਰ ਅਗਲੀ ਵਾਰ ਨੂੰ ਕੁਰਸੀ ਤੁਹਾਡੇ ਮਗਰ ਨਾ ਭੱਜੀ ਆਵੇ ਤਾਂ ਮੈਂ ਇਹਦੇ ਲਈ ਦਾਅਵਾ ਪੇਸ਼ ਕਰ ਸਕਦਾਗਾ। ਕਿਉਂਕਿ ਜਿਹੜੇ ਵੀ ਲੋਕਾਂ ਨੇ ਅੱਜ ਤੱਕ ਇਸ ਤਰ੍ਹਾਂ ਦੇ ਫੈਸਲੇ ਕੀਤੇ ਨੇ, ਕਿਸੇ ਬੇਇਨਸਾਫੀ ਦੇ ਖਿਲਾਫ ਲੋਕਾਂ ਦੇ ਨਾਲ ਖੜ੍ਹੇ ਨੇ, ਉਹਨਾਂ ਦੇ ਮਗਰ ਕੁਰਸੀਆਂ ਜਾਂ ਪੈਸਾ ਦੌੜਿਆ ਆਉਂਦਾਗਾ। ਪਰ ਇਹਨਾਂ ਲੋਕਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹ ਸਿਰਫ ਇੱਥੋਂ ਤੱਕ ਕੰਮ ਕਰਦੀ ਹੈ ਕਿ ਯਾਰ ਮਸਾਂ ਕੁਰਸੀ ਮਿਲੀ ਆ, ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਆ, ਆਪਾਂ ਨੇ ਕੀ ਲੈਣਾਗਾ, ਇਹਨਾਂ ਲੋਕਾਂ ਦਾ ਤਾਂ ਇਹੀ ਹਾਲ ਹੈ, ਇਹ ਲੋਕ ਤਾਂ ਕੱਲ੍ਹ ਨੂੰ ਸਾਡੇ ਨਾਲ ਨੇ, ਅੱਜ ਉਹਨਾਂ ਨਾਲ ਨੇ, ਇਹ ਉਹ ਗੱਲਾਂ। ਕਿਉਂਕਿ ਹੁਣ ਮੂਹਰੇ ਦੋਸਤੋ ਅਗਲੀ ਗੱਲ ਕਰਦੇ ਹਾਂ। ਹੁਣ ਚਾਰ ਵਿਧਾਨ ਸਭਾ ਦੀਆਂ ਚੋਣਾਂ ਆ ਗਈਆਂ। ਪਹਿਲਾਂ ਲੋਕ ਸਭਾ ਸੀ, ਫਿਰ ਵਿਧਾਨ ਸਭਾ ਆ ਗਈ। ਹੁਣ ਵਿਧਾਨ ਸਭਾ ਦੀਆਂ ਚਾਰੇ ਚੋਣਾਂ ਦੇ ਵਿੱਚ ਬਰਨਾਲੇ ਦੀ ਆਪਾਂ ਨੂੰ ਪਤਾ ਸੀਟ ਹੈ, ਇਹਨਾਂ ਸੀਟਾਂ ਦੇ ਉੱਪਰ ਡੇਰਾ ਪ੍ਰੇਮੀਆਂ ਦੀਆਂ ਵੋਟਾਂ ਨੇ ਬਹੁਤ। ਇਹ ਕਦੇ ਵੀ ਭਗਵੰਤ ਮਾਨ ਜੀ ਇਸ ਗੱਲ ਦੇ ਉੱਪਰ ਨਹੀਂ ਆਉਣਗੇ ਕਿ ਉਹਨਾਂ ਦੀਆਂ ਵੋਟਾਂ ਖੁੱਸ ਜਾਣ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਲੋਕਾਂ ਦੀ ਕੀ ਸੈਂਟੀਮੈਂਟ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਔਰ ਉਦੋਂ ਬਾਅਦ ਦੋਸਤੋ ਫਿਰ ਜਿਹੜੀਆਂ ਵੋਟਾਂ ਨੇ ਮਿਊਨਿਸਪਲ ਕਮੇਟੀਆਂ ਦੀਆਂ, ਪੰਚਾਇਤਾਂ ਦੀਆਂ ਚੋਣਾਂ, ਇਹ ਸਾਰੀਆਂ ਸਿਰ ਤੇ ਖੜੀਆਂ ਨੇ। ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਹੀ ਆਪਾਂ ਨੂੰ ਪਤਾ ਹੈ ਕਿ ਜਿਹੜੀਆਂ ਚੋਣਾਂ ਨੇ ਸਾਲ ਦੇ ਵਿੱਚ ਕਈ ਕਈ ਵਾਰ ਆ ਜਾਂਦੀਆਂ ਨੇ। ਇਸ ਕਾਰਨ ਕਰਕੇ ਇਹਨਾਂ ਤੋਂ ਕਦੇ ਤਵੱਕੋ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਨਾਂ ਦੀ ਜਿਹੜੀ ਲਾਲਸਾ ਨਾ, ਉਹ ਕੱਲੀ ਹੁਣੇ ਵਾਲੀ ਨਹੀਂ ਹੈਗੀ ਕਿ ਹੁਣ ਅਸੀਂ ਕੁਰਸੀ ਨਾਲ ਸਾਡੀ ਚਲੀ ਨਾ ਜਾਵੇ। ਇਹਨਾਂ ਨੂੰ ਅਗਲੀ ਵਾਰ ਕੁਰਸੀ ਲੈਣ ਦਾ ਬਹੁਤ ਜ਼ਿਆਦਾ ਫਿਕਰ ਰਹਿੰਦਾ ਕਿ ਮੂਹਰੇ ਵੀ ਕੁਰਸੀ ਆ ਜਿਹੜੀ ਸਾਨੂੰ, ਅਸੀਂ 25 ਸਾਲ ਤੱਕ ਰਾਜ ਕਰੀਏ। ਹਮ ਆਦਮੀ ਹਾਂ ਏਕ ਦਮੀ, ਸਾਡਾ ਇੱਕ ਦਮ ਦਾ ਭਰੋਸਾ ਨਹੀਂ, ਪਰ ਅਸੀਂ 25-25 ਸਾਲ ਰਾਜ ਕਰਨ ਦੀਆਂ ਗੱਲਾਂ ਕਰਦੇ ਹਾਂ, ਜਿਨ੍ਹਾਂ ਕਾਰਨਾਂ ਕਰਕੇ ਦੋਸਤੋ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ। ਸੋ ਇਹੋ ਚੀਜ਼ ਹੈ ਜਿਹੜੀ ਇਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਦੀ ਆ। ਹੁਣ ਦੋਸਤੋ ਗੱਲਬਾਤ ਕਰਦੇ ਹਾਂ, ਜਿਹੜੀ ਅਗਲੀ ਮੇਨ ਮਤਲਬ ਖਬਰ ਹੈ, ਉਹ ਹੈਗੀ ਆ ਟਾਈਟਲਰ ਦੇ ਖਿਲਾਫ ਦੋਸ਼ ਆਇਦ ਹੋ ਗਏ ਨੇ। ਆਪਾਂ ਨੂੰ ਪਤਾ ਦੋਸਤੋ, ਇਹ ਜਿਹੜਾ 1984 ਦਾ ਮਾਮਲਾ ਹੈ, ਜਿਹਦੇ 'ਚ ਇਸ ਬੰਦੇ ਨੇ ਅਨੇਕਾਂ ਸਿੱਖਾਂ ਦੇ ਕਤਲ ਕਰਵਾਏ, ਲੋਕਾਂ ਨੂੰ ਉਕਸਾਇਆ, ਲੋਕਾਂ ਨੂੰ ਉਕਸਾ ਕੇ ਇਹਨਾਂ ਨੇ ਮਤਲਬ ਜਿਹੜਾ ਸਿੱਖਾਂ ਦਾ ਕਤਲੇਆਮ ਕੀਤਾ ਸੀਗਾ, ਉਹਦੇ ਲਈ ਅਦਾਲਤ ਨੇ ਇਹਨਾਂ ਦੇ ਉੱਪਰ ਦੋਸ਼ ਆਇਦ ਕਰ ਦਿੱਤੇ ਨੇ। 2 ਅਗਸਤ ਨੂੰ ਸਜ਼ਾ ਸੁਣਾਈ ਜਾਣੀ ਹੈ। ਲੇਕਿਨ ਦੋਸਤੋ, ਹੁਣ ਸਵਾਲ ਪੈਦਾ ਸਾਡੇ ਦੇਸ਼ ਦੇ ਸਿਸਟਮ ਉੱਤੇ ਹੁੰਦਾ ਹੈਗਾ ਕਿ ਸਾਡਾ ਇਹ ਕਿਹੋ ਜਿਹਾ ਸਿਸਟਮ ਹੈ ਜਿਹੜਾ 40-40 ਸਾਲ ਤੱਕ ਮਤਲਬ ਅਜੇ ਦੋਸ਼ ਆਇਦ ਹੋ ਰਹੇ ਨੇ। ਇਹਦੇ ਤੋਂ ਕੀ ਤਸੱਲੀ ਪ੍ਰਗਟ ਕਰੀਏ? ਕੀ ਅਸੀਂ ਕਹੀਏ ਕਿ ਬਹੁਤ ਵਧੀਆ ਹੋ ਗਿਆ? ਕੀ ਜੇ ਉਹਨੂੰ ਹੁਣ 5-4 ਸਾਲ ਦੀ ਸਜ਼ਾ ਹੋ ਵੀ ਜਾਊਗੀ, ਕੀ ਮਤਲਬ ਉਹਦੇ ਨਾਲ ਉਹਨਾਂ ਲੋਕਾਂ ਨੂੰ ਇਨਸਾਫ ਮਿਲ ਜਾਊਗਾ ਜਿਨ੍ਹਾਂ ਦੇ ਬੱਚਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾਹਮਣੇ ਸਾੜੇ, ਬੱਚਿਆਂ ਦੇ ਸਾਹਮਣੇ ਮਾਪੇ ਸਾੜੇ, ਉਹਨਾਂ ਦੇ ਮਾਪਿਆਂ ਦੇ ਸਾਹਮਣੇ ਬੱਚੀਆਂ ਦਾ ਬਲਾਤਕਾਰ ਕੀਤਾ? ਇੰਨੇ ਵੱਡੇ ਦੋਸ਼ੀ ਜਿਹੜੇ ਲੋਕ ਨੇ ਦੋਸਤੋ, ਉਹਨਾਂ ਨੂੰ 40-40 ਸਾਲ ਬਾਅਦ ਜਿਹੜਾ ਮਤਲਬ ਦੋਸ਼ ਆਇਦ ਕਰਨਾ। ਅਜੇ ਵੀ ਉਹਨਾਂ ਦੇ ਵਕੀਲ ਪਤਾ ਦਲੀਲ ਕੀ ਦਿੰਦੇ ਨੇ? ਉਹਨਾਂ ਦੇ ਵਕੀਲ ਕਹਿੰਦੇ ਜੀ 40 ਸਾਲ ਤੱਕ ਤਾਂ ਕੋਈ ਗਵਾਹ ਸਾਹਮਣੇ ਆਇਆ ਨਹੀਂ। ਹੁਣ 40 ਸਾਲਾਂ ਬਾਅਦ ਜਿਹੜਾ ਗਵਾਹ ਸਾਹਮਣੇ ਆਉਣ ਦਾ ਉਹਨਾਂ ਦੀ ਕੀ ਤੁਕ ਰਹਿ ਜਾਂਦੀ ਆ? ਹੁਣ ਦੋਸਤੋ, ਇਹਨਾਂ ਨੂੰ ਕੋਈ ਪੁੱਛੇ ਵੀ 40 ਸਾਲ ਤੱਕ, ਜਦੋਂ ਤੱਕ ਤੁਹਾਡਾ ਇਹ ਆਕਾ ਬਾਹਰ ਸੀਗਾ, ਕਾਂਗਰਸ ਦਾ ਰਾਜ ਸੀਗਾ, ਔਰ ਕਿਸ ਵਿਚਾਰੇ ਮਜ਼ਲੂਮ ਦੀ, ਕਿਸ ਇੱਕ ਸਿੰਪਲ ਬੰਦੇ ਦੀ, ਜਿਨ੍ਹਾਂ ਦਾ ਪਰਿਵਾਰ ਮਾਰਿਆ ਜਾ ਚੁੱਕਿਆ, ਜਿਨ੍ਹਾਂ ਦੇ ਪਤੀ ਮਾਰੇ ਜਾ ਚੁੱਕੇ ਨੇ, ਬੱਚੇ ਮਾਰੇ ਜਾ ਚੁੱਕੇ ਨੇ, ਅੱਖਾਂ ਦੇ ਸਾਹਮਣੇ ਮਾਰੇ ਜਾ ਚੁੱਕੇ ਨੇ, ਉਹ ਕਿਵੇਂ ਹਿੰਮਤ ਜਟਾਉਣਗੇ? ਜਿਹੜੇ ਇਹ ਵਕੀਲ ਉੱਥੇ ਦਲੀਲਾਂ ਪੇਸ਼ ਕਰਦੇ ਨੇ, ਜੇ ਇਹਨਾਂ ਲੋਕਾਂ ਨੂੰ 1 ਮਿੰਟ ਲਈ ਇਹ ਸੋਚ ਕੇ ਕਹਿਣ ਦੀ ਖਾਤਰ ਕਿਹਾ ਜਾਵੇ ਨਾ ਕਿ ਤੁਸੀਂ ਸੋਚੋ, ਜੇ ਤੁਹਾਡੇ ਬੱਚਿਆਂ ਨੂੰ, ਤੁਹਾਡੇ ਮਾਂ-ਬਾਪ ਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਾੜਿਆ ਹੋਵੇ, ਕੀ ਤੁਹਾਡੇ 'ਚ ਜੁਰਤ ਹੋਊਗੀ ਗਵਾਹੀ ਦੇਣ ਦੀ? ਸੋ ਦੋਸਤੋ, ਇਹ ਬੇਤੁਕੀਆਂ ਦਲੀਲਾਂ ਦੇ ਦੇ ਕੇ ਸਾਡੇ ਸਿਸਟਮ ਨੇ ਬੇੜਾ ਗਰਕ ਕਰਕੇ ਰੱਖਿਆ ਹੋਇਆ। ਹੁਣ ਸਵਾਲ ਪੈਦਾ ਦੋਸਤੋ ਇਹ ਹੁੰਦਾਗਾ ਕਿ 2 ਅਗਸਤ ਨੂੰ ਕੀ ਮਤਲਬ ਉਹਨੂੰ ਸਜ਼ਾ ਸੁਣਾਈ ਜਾਂਦੀ ਆ ਤੇ ਉਹਦੇ ਨਾਲ ਕਿੰਨਾ ਕੁ ਸਿੱਖ ਹਿਰਦਿਆਂ ਦੇ ਉੱਪਰ ਮੱਲ੍ਹਮ ਲੱਗ ਪਾਊਗੀ, ਇਹ ਤਾਂ ਆਉਣ ਵਾਲਾ 2 ਅਗਸਤ ਦਾ ਸਮਾਂ ਦੱਸੇਗਾ। ਪਰ ਜਿੱਡੇ ਵੱਡੇ ਇਹ ਦੋਸ਼ੀ ਨੇ, ਕਿਉਂਕਿ ਹੁਣ ਜਿਹੜਾ ਇਹਨਾਂ ਦੇ ਖਿਲਾਫ ਗਵਾਹੀਆਂ ਆਉਣ ਦਾ ਜਾਂ ਜੋ ਵੀ ਮੁੱਦਾ ਹੈਗਾ, ਉਹ ਤਾਂ ਕਰਕੇ ਆ ਤਾਂ ਕਿ ਹੁਣ ਇਹਨਾਂ ਕੋਲੇ ਪਾਵਰ ਨਹੀਂ ਹੈਗੀ, ਹੁਣ ਇਹ ਕੁਝ ਕਰ ਨਹੀਂ ਸਕਦੇ। ਸੋ ਦੋਸਤੋ, 2 ਤਰੀਕ ਤੱਕ ਦੇਖਾਂਗੇ। ਦੋਸਤੋ, ਜਰੂਰ ਮੈਂ ਮਤਲਬ ਇਹ ਕਹੂੰਗਾ ਕਿ ਤੁਸੀਂ ਇਸ ਦੇ ਉੱਪਰ ਕਮੈਂਟ ਕਰਕੇ ਜਰੂਰ ਦੱਸਿਓ ਕਿ ਸਾਡੇ ਨਾਲ ਜੋ ਇਸ ਤਰ੍ਹਾਂ ਦਾ ਸਾਡਾ ਸਿਸਟਮ ਹੈ ਦੇਸ਼ ਦਾ, ਉਹਦੇ 'ਚ ਕੀ ਅਸੀਂ ਇਨਸਾਫ ਦੀ ਤਵੱਕੋ ਰੱਖ ਵੀ ਸਕਦੇ ਹਾਂ ਜਾਂ ਨਹੀਂ ਰੱਖ ਸਕਦੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।